ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਮਰੀਕਾ ਬਾਰੇ ਤੁਸੀਂ ਸੁਣਿਆ ਹੋਵੇਗਾ ਕਿ ਅਮਰੀਕਾ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਜਾਂਦੇ ਨੇ ਤੇ ਖਾਸ ਕਰ ਅਮਰੀਕਾ ਦੇ ਵਿੱਚ ਜਿਹੜਾ ਇੱਕ ਖਾਸ ਪੇਸ਼ਾ ਹੈ ਟਰੱਕਿੰਗ ਦਾ ਹੈ। ਟਰੱਕ ਡਰਾਈਵਰ ਪਿਛਲੇ ਸਮੇਂ ਦੇ ਦੌਰਾਨ ਕਾਫੀ ਚਰਚਾ ਦੇ ਵਿੱਚ ਰਹੇ ਨੇ। ਕੁਝ ਉਹ ਜਿਨ੍ਹਾਂ ਦੇ ਉੱਤੇ ਕਾਰਵਾਈ ਦੀ ਤਲਵਾਰ ਲਮਕ ਗਈ ਤੇ ਕੁਝ ਟਰੱਕ ਡਰਾਈਵਰ ਉਹ ਜਿਨ੍ਹਾਂ ਤੋਂ ਹਾਦਸੇ ਹੋ ਗਏ, ਜਿਨ੍ਹਾਂ ਨੂੰ ਉੱਥੇ ਹਿਰਾਸਤ ਦੇ ਵਿੱਚ ਲਿਆ ਗਿਆ। ਖਾਸ ਕਰ ਹਰਜਿੰਦਰ ਸਿੰਘ ਤੇ ਜਸ਼ਨਪ੍ਰੀਤ ਨੂੰ, ਦੋਵਾਂ ਦੇ ਉੱਤੇ ਕਾਰਵਾਈਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤੇ ਇਸ ਤੋਂ ਬਾਅਦ ਦੇ ਵਿੱਚ ਜਦੋਂ ਹੁਣ ਜਾਂਚ ਹੁੰਦੀ ਆ ਤਾਂ ਕਈ ਤਰ੍ਹਾਂ ਦੀਆਂ ਪਰਤਾਂ ਖੁੱਲਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਜਦੋਂ ਇੱਕ ਮੁੱਦਾ ਭਖਦਾ ਤਾਂ ਉਸ ਮੁੱਦੇ ਨਾਲ ਜੁੜੇ ਹੋਏ ਜਿੰਨੇ ਵੀ ਫੈਕਟ ਹੁੰਦੇ ਨੇ, ਜਿੰਨੇ ਵੀ ਪੁਆਇੰਟ ਹੁੰਦੇ ਨੇ, ਉਹ ਘੋਖੇ ਜਾਂਦੇ ਨੇ, ਵਿਚਾਰੇ ਜਾਂਦੇ ਨੇ ਤੇ ਇੱਕ ਮੁਲਕ ਦੀ ਘਟਨਾ ਤੋਂ ਬਾਅਦ ਦੂਜੇ ਮੁਲਕ ਵੀ ਉਹਦੇ ਵਿੱਚ ਜਾਂਚ ਵਗੈਰਾ ਸ਼ੁਰੂ ਕਰ ਦਿੰਦੇ ਨੇ, ਕਿਤੇ ਸਾਡੇ ਤਾਂ ਇਹ ਬੇਨਿਯਮੀਆਂ ਨਹੀਂ ਪਾਈਆਂ ਜਾ ਰਹੀਆਂ। ਤਾਂ ਹੁਣ ਖਬਰ ਕੈਨੇਡਾ ਤੋਂ ਆ। ਜਿਵੇਂ ਅਮਰੀਕਾ ਦੇ ਵਿੱਚ ਦੋ ਸੜਕ ਹਾਦਸੇ ਵਾਪਰਦੇ ਨੇ, ਜਿਹਦੇ ਵਿੱਚ ਤਿੰਨ ਤਿੰਨ ਵਿਅਕਤੀਆਂ ਦੀ ਜਾਨ ਚਲੀ ਜਾਂਦੀ ਹੈ, ਕਈ ਜ਼ਖਮੀ ਹੋ ਜਾਂਦੇ ਨੇ, ਵਾਹਨਾਂ ਦਾ, ਪ੍ਰਾਪਰਟੀ ਦਾ ਨੁਕਸਾਨ ਹੁੰਦਾ, ਤਾਂ ਉਸ ਮਾਮਲੇ ਦੇ ਵਿੱਚ ਪਹਿਲਾਂ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਦੇ ਵਿੱਚ ਜਸ਼ਨਪ੍ਰੀਤ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਵੱਖੋ ਵੱਖ ਥਾਵਾਂ ਦੇ ਉੱਤੇ ਹਾਦਸੇ ਵਾਪਰੇ ਸੀ ਤੇ ਹੁਣ ਕੈਨੇਡਾ ਦੇ ਵਿੱਚ ਦੋ ਭਾਰਤੀ ਮੂਲ ਦੇ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਉਹਨਾਂ ਨੂੰ ਘਰ ਦੇ ਵਿੱਚ ਨਜ਼ਰ ਬੰਦ ਕਰ ਦਿੱਤਾ ਗਿਆ ਹੈ। ਇੱਕ ਜੱਜ ਸਾਹਿਬਾਨ ਨੇ ਫੈਸਲਾ ਸੁਣਾਇਆ ਹੈ। ਮਾਮਲਾ ਇਹ ਕਿ ਅਣਅਧਿਕਾਰਤ ਤੌਰ ਦੇ ਉੱਤੇ ਇੱਕ ਡਰਾਈਵਿੰਗ ਸਕੂਲ ਚਲਾ ਰਹੇ ਸੀਗੇ, ਜਿਹਦੇ ਵਿੱਚ ਲਾਇਸੈਂਸ ਵਗੈਰਾ ਦਿੱਤੇ ਜਾਂਦੇ ਸੀਗੇ, ਤਾਂ ਇਹ ਪੂਰੀ ਤਰ੍ਹਾਂ ਮਾਪਦੰਡਾਂ ਦੇ ਉੱਤੇ ਖਰਾ ਨਹੀਂ ਉਤਰਿਆ। ਇਹਦੇ ਵਿੱਚ ਕਈ ਤਰ੍ਹਾਂ ਦੀਆਂ ਠੱਗੀਆਂ, ਧੋਖਾਧੜੀਆਂ ਵੀ ਸਾਹਮਣੇ ਆਈਆਂ ਨੇ ਰਿਪੋਰਟਾਂ ਦੇ ਮੁਤਾਬਕ, ਜਿਸ ਤੋਂ ਬਾਅਦ ਦੇ ਵਿੱਚ ਦੋ ਵਿਅਕਤੀ ਭਾਰਤੀ ਮੂਲ ਦੇ ਨੇ ਜਿਨ੍ਹਾਂ ਨੂੰ ਡਿਟੇਨ ਕੀਤਾ ਗਿਆ ਹੈ, ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਹਾਲਾਂਕਿ ਅਸੀਂ ਉਹਨਾਂ ਦੇ ਨਾਮ ਜਨਤਕ ਨਹੀਂ ਕਰਾਂਗੇ, ਨਸ਼ਰ ਨਹੀਂ ਕਰਾਂਗੇ, ਪਰ ਦੋ ਭਾਰਤੀ ਮੂਲ ਦੇ ਵਿਅਕਤੀ ਨੇ ਤੇ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਹੁਣ ਕਾਰਵਾਈ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਦੀ ਉਮਰ ਕਾਫੀ ਹੈ ਤੇ ਇੱਕ ਦੀ ਉਹਦੇ ਤੋਂ ਅੱਧੀ ਹੈ, ਯਾਨੀ ਕਿ ਇੱਕ ਆਪਣਾ 70 ਸਾਲ ਦੇ ਨੇੜੇ ਹੈ ਤੇ ਇੱਕ ਵਿਅਕਤੀ ਹੈ ਜਿਹੜਾ ਉਹ 37 38 ਸਾਲ ਦਾ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਦੇ ਉੱਤੇ ਹੁਣ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਇਹ ਕਹਿੰਦੇ ਜੀ ਦੱਖਣੀ ਏਸ਼ੀਆ ਤੋਂ ਆਉਣ ਵਾਲੇ ਨੌਜਵਾਨਾਂ ਨੂੰ, ਜਿਹੜੇ ਫਰੈਸ਼ਰਸ ਹੁੰਦੇ ਸੀਗੇ, ਉਹਨਾਂ ਨੂੰ ਇਹ ਟਰੱਕਿੰਗ ਦੀ ਸਿਖਲਾਈ ਦੇਣ ਦੀ ਗੱਲ ਕਰਦੇ ਸੀਗੇ ਤੇ ਇਹ ਘਟੀਆ ਤਰੀਕੇ ਦੀ ਸਿਖਲਾਈ ਮੰਨੀ ਜਾਂਦੀ ਸੀਗੀ, ਕਿਉਂਕਿ ਇਹ ਜਿਹੜੀ ਫੀਸ ਲੈਂਦੇ ਸੀਗੇ ਉਹ ਸਿਖਲਾਈ ਲਈ 4000 ਤੋਂ ਲੈ ਕੇ $5000 ਤੱਕ ਜਿਹੜੀ ਉਹਨਾਂ ਤੋਂ ਫੀਸ ਲਈ ਜਾਂਦੀ ਸੀ, ਜਦਕਿ ਜਿਹੜੇ ਪ੍ਰਵਾਨਿਤ ਸਕੂਲ ਨੇ, ਮਾਨਤਾ ਪ੍ਰਾਪਤ ਨੇ, ਉਹਨਾਂ ਦੀ ਫੀਸ ਨਾਲੋਂ ਇਹ ਕਾਫੀ ਘੱਟ ਹੁੰਦੀ ਸੀ। ਲੋਕਾਂ ਨੂੰ ਵੀ ਲੱਗਦਾ ਸੀਗਾ ਕਿ ਆਪਾਂ ਇੱਥੇ ਆ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਡਰਾਈਵਿੰਗ ਵਾਲਾ ਲਾਇਸੈਂਸ ਵਗੈਰਾ ਹਾਸਲ ਕਰ ਲਈਏ ਤਾਂ ਅੱਗੇ ਡਰਾਈਵਿੰਗ ਵਾਲਾ ਜਿਹੜਾ ਕਿੱਤਾ ਹੈ ਉਹ ਸੰਭਾਲ ਲਾਂਗੇ ਤੇ ਆਪਣਾ ਕੰਮਕਾਜ ਸ਼ੁਰੂ ਹੋ ਜਾਏਗਾ ਵਿਦੇਸ਼ ਦੇ ਵਿੱਚ। ਤਾਂ ਹੁਣ ਇਹਨਾਂ ਨੇ ਕਿਹਾ ਹੈ ਕਿ ਇਹ ਜਿਹੜਾ ਮਾਪਦੰਡਾਂ ਦੇ ਉੱਤੇ ਖਰਾ ਨਹੀਂ ਉਤਰਿਆ ਇਹਨਾਂ ਦਾ ਸਕੂਲ ਤੇ ਲੰਮੇ ਸਮੇਂ ਤੋਂ ਇਹ ਸਕੂਲ ਚੱਲ ਰਿਹਾ ਸੀਗਾ ਤੇ ਹੁਣ ਇਹਦੇ ਉੱਤੇ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਅੰਟਾਰੀਓ ਦੇ ਵਿੱਚ ਟਰੱਕ ਡਰਾਈਵਿੰਗ ਦੇ ਨਾਲ ਸੰਬੰਧਿਤ ਤੇ ਸਿਖਲਾਈ ਦਿੱਤੀ ਜਾਂਦੀ ਸੀ, ਪਰ ਇਹ ਮਾਪਦੰਡਾਂ ਦੇ ਉੱਤੇ ਖਰੀ ਨਹੀਂ ਉਤਰੀ ਤੇ ਕਾਰਨ ਇਹ ਸੀਗਾ, ਕਹਿੰਦੇ ਇਸ ਸਿਖਲਾਈ ਸੈਂਟਰ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਵੀ ਤਰਜੀਹ ਦਿੱਤੀ ਜਾਂਦੀ ਸੀ। ਹਾਲਾਂਕਿ ਹੁਣ ਪਿੱਛੇ ਜੇ ਜਿਹੜਾ ਰੌਲਾ ਪੈ ਕੇ ਹਟਿਆ ਜਾਂ ਕਹਿ ਲਈਏ ਕਿ ਮੁੱਦਾ ਭਖ ਕੇ ਹਟਿਆ, ਜਿਹਦੇ ਵਿੱਚ ਇਹ ਸੀਗਾ ਕਿ ਡਰਾਈਵਰ ਜਿਹੜੇ ਨੇ ਉਹ ਅੰਗਰੇਜ਼ੀ ਸਮਝਣ ਦੇ ਵਿੱਚ ਸਮਰੱਥ ਨਹੀਂ ਸੀਗੇ, ਸਾਈਨ ਬੋਰਡ ਨਹੀਂ ਪੜ੍ਹ ਸਕਦੇ ਸੀ, ਇਸ ਕਰਕੇ ਹਾਦਸੇ ਵਾਪਰੇ ਨੇ। ਇੱਕ ਇਫੈਕਟ ਆਉਣਾ ਹਾਦਸਿਆਂ ਦਾ। ਤੇ ਇਸ ਤੋਂ ਬਾਅਦ ਦੇ ਵਿੱਚ ਅਮਰੀਕਾ ਦੇ ਵਿੱਚ ਅੰਗਰੇਜ਼ੀ ਨੂੰ ਲਾਜ਼ਮੀ ਕੀਤਾ ਗਿਆ ਹੈ। ਟਰੱਕ ਡਰਾਈਵਰਾਂ ਦੇ ਜਾਂ ਵਾਹਨ ਚਾਲਕਾਂ ਦੇ ਟੈਸਟ ਲਏ ਜਾ ਰਹੇ ਨੇ, ਮੌਕੇ ਦੇ ਉੱਤੇ ਵੀ ਉਹਨਾਂ ਦੇ ਜਿਹੜੇ ਲਾਇਸੈਂਸ ਨੇ ਉਹ ਰੱਦ ਕੀਤੇ ਜਾ ਰਹੇ ਨੇ, ਕੈਂਸਲ ਕੀਤੇ ਜਾ ਰਹੇ ਨੇ ਜਾਂ ਸਸਪੈਂਡ ਕੀਤੇ ਜਾ ਰਹੇ ਨੇ, ਤਾਂ ਉਹਨਾਂ ਤੇ ਕਾਰਵਾਈਆਂ ਹੋ ਰਹੀਆਂ ਨੇ। ਪਰ ਜਿਹੜੇ ਇਹ ਦੋ ਵਿਅਕਤੀ ਸੀਗੇ ਭਾਰਤੀ ਮੂਲ ਦੇ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਤਰੀਕੇ ਦੇ ਨਾਲ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਤਾਂ ਉਹ ਇਸੇ ਤਰ੍ਹਾਂ ਹੀ ਸਿਖਲਾਈ ਦਿੰਦੇ ਸੀਗੇ। ਲਾਇਸੈਂਸ ਵਗੈਰਾ ਜਿਹੜੇ ਸੀਗੇ ਉਹ ਕਿਸ ਤਰ੍ਹਾਂ ਇਸ਼ੂ ਕਰਵਾਉਂਦੇ ਸੀ ਉਹ ਜਾਂਚ ਦਾ ਵਿਸ਼ਾ ਹੈ। ਪਰ ਇਹਦੇ ਵਿੱਚ ਕਹਿੰਦੇ ਪੰਜਾਬੀ ਸੀਗੀ ਤਾਂ ਉਹਦੇ ਤੋਂ ਸੰਤੁਸ਼ਟ ਹੁੰਦੇ ਸੀ ਵਿਦਿਆਰਥੀ ਵੀ ਭਾਈ ਠੀਕ ਹੈ, ਸਾਨੂੰ ਪੰਜਾਬੀ ਦੇ ਵਿੱਚ ਸਾਰੀਆਂ ਹਦਾਇਤਾਂ ਮਿਲ ਰਹੀਆਂ ਨੇ। ਪਰ ਨਿਯਮ ਇਹ ਵੀ ਸੀ ਕਿ ਕੁਝ ਘੰਟੇ ਜਿਹੜੇ ਹਦਾਇਤਾਂ ਦੇ ਹੁੰਦੇ ਨੇ ਉਹ ਵੀ ਪੂਰੇ ਨਹੀਂ ਕੀਤੇ ਜਾਂਦੇ ਸੀ, ਤਾਂ ਉਹਦੇ ਨਾਲ ਵੀ ਜਿਹੜੇ ਸਵਾਲ ਖੜੇ ਹੋ ਗਏ ਨੇ। ਤੇ ਸਭ ਤੋਂ ਵੱਡਾ ਇਹ ਹੈ ਕਿ ਵਿਦੇਸ਼ ਦੇ ਵਿੱਚ ਪਹਿਲਾਂ ਵੀ ਹਾਦਸੇ ਵਾਪਰਦੇ ਨੇ, ਪਰ ਜਦੋਂ ਇਹ ਪੰਜਾਬੀ ਨੌਜਵਾਨ ਚਰਚਾ 'ਚ ਆਏ ਨੇ ਦੋ, ਉਦੋਂ ਬਾਅਦ ਵਿੱਚ ਇਹਤਿਆਤ ਵਰਤੀ ਜਾ ਰਹੀ ਹੈ। ਤਾਂ ਇਸ ਕਰਕੇ ਇਹ ਜਿਹੜਾ ਅੰਟਾਰੀਓ ਦੇ ਵਿੱਚ ਫੜੇ ਗਏ ਨੇ ਦੋ ਜਣੇ, ਇਹਨਾਂ ਤੋਂ ਕਾਫੀ ਹੁਣ ਪੁੱਛਗਿੱਛ ਵਗੈਰਾ ਕੀਤੀ ਜਾ ਰਹੀ ਹੈ। ਇਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ, ਪਰ ਸੜਕ ਸੁਰੱਖਿਆ ਨੂੰ ਲੈ ਕੇ ਇਹ ਕਦਮ ਆ ਜਿਹੜਾ ਕੈਨੇਡਾ ਦੇ ਵਿੱਚ ਚੁੱਕਿਆ ਗਿਆ। ਤਾਂ ਕੁੱਲ ਮਿਲਾ ਕੇ ਇਹਨਾਂ ਦਾ ਜਿਹੜਾ ਪਿਛੋਕੜ ਹੈ ਉਹਨਾਂ ਦੇ ਵਿੱਚੋਂ ਕੁਝ ਕਹਿੰਦੇ ਜੀ ਇਹ 2002 ਦੇ ਵਿੱਚ ਇਹਨਾਂ ਚੋਂ ਇੱਕ ਵਿਅਕਤੀ ਆਇਆ ਸੀਗਾ ਤੇ ਕੈਨੇਡੀਅਨ ਨਾਗਰਿਕ ਹੈ ਇਸ ਵੇਲੇ। ਤਾਂ ਕੁੱਲ ਮਿਲਾ ਕੇ ਹੁਣ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਨੇ ਕਿ ਸਿਖਲਾਈ ਦੇ ਜਿਹੜੇ ਇੰਸਟ੍ਰਕਟਰ ਸੀਗੇ ਉਹ ਵੀ ਕਹਿੰਦੇ ਯੋਗਤਾ ਪ੍ਰਾਪਤ ਨਹੀਂ ਸੀਗੇ, ਕਿਉਂਕਿ ਯੋਗਤਾ ਪ੍ਰਾਪਤ ਜਿਹੜੇ ਹੁੰਦੇ ਨੇ ਹੁਨਰ ਸਿਖਾਉਣ ਵਾਲੇ, ਉਹਨਾਂ ਨੂੰ ਘੱਟੋ ਘੱਟ ਹਦਾਇਤਾਂ ਦੇ ਕਈ ਘੰਟੇ ਦੇਣੇ ਪੈਂਦੇ ਨੇ। ਇਸ ਤੋਂ ਇਲਾਵਾ ਸਬੂਤਾਂ ਤੋਂ ਬਿਨਾਂ, ਡਰਾਈਵਿੰਗ ਰੋਡ ਟੈਸਟ ਤੋਂ ਬਿਨਾਂ ਕੋਈ ਵੀ ਮਾਪਦੰਡ ਤੈਅ ਨਹੀਂ ਕੀਤਾ ਜਾ ਸਕਦਾ। ਪਰ ਕਹਿੰਦੇ ਉੱਥੇ ਅਜਿਹਾ ਹੋ ਰਿਹਾ ਸੀਗਾ, ਇੱਕ ਤਾਂ ਨੌਜਵਾਨ ਗੁੰਮਰਾਹ ਹੋ ਰਹੇ ਸੀ, ਦੂਜਾ ਉਹਨਾਂ ਦਾ ਪੈਸਾ ਖਰਾਬ ਹੋ ਰਿਹਾ ਸੀਗਾ, ਤੇ ਤੀਜਾ ਹੁਣ ਜਿਵੇਂ ਕਾਰਵਾਈਆਂ ਹੋਈਆਂ ਨੇ ਤਾਂ ਜਿਨ੍ਹਾਂ ਜਿਨ੍ਹਾਂ ਨੇ ਇਸ ਇੰਸਟੀਚਿਊਟ ਤੋਂ ਟ੍ਰੇਨਿੰਗ ਲਈ ਹੋਵੇਗੀ ਉਹਨਾਂ ਦੇ ਉੱਤੇ ਇਹ ਜਿਹੜੀ ਆ ਕਾਰਵਾਈ ਹੋਣੀ ਵੀ ਲਾਜ਼ਮੀ ਹੈ, ਕਿਉਂਕਿ ਉਹਨਾਂ ਦਾ ਲਾਇਸੈਂਸ ਵਗੈਰਾ ਜਾਂ ਜਿਹੜਾ ਉਹਨਾਂ ਦਾ ਸਕਿੱਲ ਆ ਉਹਨੂੰ ਮਾਨਤਾ ਨਹੀਂ ਮਿਲੇਗੀ ਕੈਨੇਡਾ ਦੇ ਵਿੱਚ। ਸੋ ਸਾਡੀ ਅਪੀਲ ਇਹੀ ਹੁੰਦੀ ਹੈ ਕਿ ਤੁਸੀਂ ਕਦੇ ਵੀ ਕੋਈ ਵੀ ਵਿਦੇਸ਼ ਜਾਣ ਦੀ ਫਾਈਲ ਲਾਉਣੀ ਆ ਤਾਂ ਕਿਸੇ ਸੰਬੰਧਿਤ ਜਾਣ ਪਹਿਚਾਣ ਵਾਲੇ ਤੋਂ ਜਾਂ ਜਿਹੜਾ ਤੁਹਾਡਾ ਭਰੋਸੇਯੋਗ ਹੋਵੇ ਉਹਦੇ ਤੋਂ ਹੀ ਫਾਈਲ ਵਗੈਰਾ ਲਵਾਇਆ ਕਰੋ। ਤੇ ਜੇ ਵਿਦੇਸ਼ ਜਾ ਕੇ ਕੋਈ ਕੰਮਕਾਜ ਸਿੱਖਣਾ ਤਾਂ ਉਹ ਵੀ ਪੂਰੀ ਤਸੱਲੀ ਤੋਂ ਬਾਅਦ, ਜਾਂਚ ਪੜਤਾਲ ਤੋਂ ਬਾਅਦ ਹੀ ਕੰਮਕਾਜ ਜਾਂ ਕੋਈ ਵੀ ਤੁਸੀਂ ਸਕੂਲ ਜੁਆਇਨ ਕਰਨਾ ਤਾਂ ਕਰਿਆ ਕਰੋ, ਨਹੀਂ ਤਾਂ ਫਿਰ ਲੈਣੇ ਦੇ ਦੇਣੇ ਪੈ ਜਾਂਦੇ ਨੇ, ਜਿਸ ਤਰ੍ਹਾਂ ਦੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਟਰੱਕ ਡਰਾਈਵਰ ਪਿਛਲੇ ਸਮੇਂ ਦੇ ਦੌਰਾਨ ਕਾਫੀ ਚਰਚਾ ਦੇ ਵਿੱਚ ਰਹੇ ਨੇ, ਕੁਝ ਉਹ ਜਿਨ੍ਹਾਂ ਦੇ ਉੱਤੇ ਕਾਰਵਾਈ ਦੀ ਤਲਵਾਰ ਲਮਕ ਗਈ ਤੇ ਕੁਝ ਟਰੱਕ ਡਰਾਈਵਰ ਉਹ ਜਿਨ੍ਹਾਂ ਤੋਂ ਹਾਦਸੇ ਹੋ ਗਏ, ਜਿਨ੍ਹਾਂ ਨੂੰ ਉੱਥੇ ਹਿਰਾਸਤ ਦੇ ਵਿੱਚ ਲਿਆ ਗਿਆ। ਖਾਸ ਕਰ ਹਰਜਿੰਦਰ ਸਿੰਘ ਤੇ ਜਸ਼ਨਪ੍ਰੀਤ ਨੂੰ, ਦੋਵਾਂ ਦੇ ਉੱਤੇ ਕਾਰਵਾਈਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤੇ ਇਸ ਤੋਂ ਬਾਅਦ ਦੇ ਵਿੱਚ ਜਦੋਂ ਹੁਣ ਜਾਂਚ ਹੁੰਦੀ ਆ ਤਾਂ ਕਈ ਤਰ੍ਹਾਂ ਦੀਆਂ ਪਰਤਾਂ ਖੁੱਲਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਜਦੋਂ ਇੱਕ ਮੁੱਦਾ ਭਖਦਾ ਤਾਂ ਉਸ ਮੁੱਦੇ ਨਾਲ ਜੁੜੇ ਹੋਏ ਜਿੰਨੇ ਵੀ ਫੈਕਟ ਹੁੰਦੇ ਨੇ, ਜਿੰਨੇ ਵੀ ਪੁਆਇੰਟ ਹੁੰਦੇ ਨੇ, ਉਹ ਘੋਖੇ ਜਾਂਦੇ ਨੇ, ਵਿਚਾਰੇ ਜਾਂਦੇ ਨੇ ਤੇ ਇੱਕ ਮੁਲਕ ਦੀ ਘਟਨਾ ਤੋਂ ਬਾਅਦ ਦੂਜੇ ਮੁਲਕ ਵੀ ਉਹਦੇ ਵਿੱਚ ਜਾਂਚ ਵਗੈਰਾ ਸ਼ੁਰੂ ਕਰ ਦਿੰਦੇ ਨੇ, ਕਿਤੇ ਸਾਡੇ ਤਾਂ ਇਹ ਬੇਨਿਯਮੀਆਂ ਨਹੀਂ ਪਾਈਆਂ ਜਾ ਰਹੀਆਂ। ਤਾਂ ਹੁਣ ਖਬਰ ਕੈਨੇਡਾ ਤੋਂ ਆ ਜਿਵੇਂ ਅਮਰੀਕਾ ਦੇ ਵਿੱਚ ਦੋ ਸੜਕ ਹਾਦਸੇ ਵਾਪਰਦੇ ਨੇ, ਜਿਹਦੇ ਵਿੱਚ ਤਿੰਨ ਤਿੰਨ ਵਿਅਕਤੀਆਂ ਦੀ ਜਾਨ ਚਲੀ ਜਾਂਦੀ ਹੈ, ਕਈ ਜ਼ਖਮੀ ਹੋ ਜਾਂਦੇ ਨੇ, ਵਾਹਨਾਂ ਦਾ, ਪ੍ਰਾਪਰਟੀ ਦਾ ਨੁਕਸਾਨ ਹੁੰਦਾ, ਤਾਂ ਉਸ ਮਾਮਲੇ ਦੇ ਵਿੱਚ ਪਹਿਲਾਂ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਦੇ ਵਿੱਚ ਜਸ਼ਨਪ੍ਰੀਤ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਵੱਖੋ ਵੱਖ ਥਾਵਾਂ ਦੇ ਉੱਤੇ ਹਾਦਸੇ ਵਾਪਰੇ ਸੀ ਤੇ ਹੁਣ ਕੈਨੇਡਾ ਦੇ ਵਿੱਚ ਦੋ ਭਾਰਤੀ ਮੂਲ ਦੇ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਹੈ। ਇੱਕ ਜੱਜ ਸਾਹਿਬਾਨ ਨੇ ਫੈਸਲਾ ਸੁਣਾਇਆ ਹੈ। ਮਾਮਲਾ ਇਹ ਕਿ ਅਣਅਧਿਕਾਰਤ ਤੌਰ ਦੇ ਉੱਤੇ ਇੱਕ ਡਰਾਈਵਿੰਗ ਸਕੂਲ ਚਲਾ ਰਹੇ ਸੀਗੇ, ਜਿਹਦੇ ਵਿੱਚ ਲਾਇਸੈਂਸ ਵਗੈਰਾ ਦਿੱਤੇ ਜਾਂਦੇ ਸੀਗੇ, ਤਾਂ ਇਹ ਪੂਰੀ ਤਰ੍ਹਾਂ ਮਾਪਦੰਡਾਂ ਦੇ ਉੱਤੇ ਖਰਾ ਨਹੀਂ ਉਤਰਿਆ। ਇਹਦੇ ਵਿੱਚ ਕਈ ਤਰ੍ਹਾਂ ਦੀਆਂ ਠੱਗੀਆਂ, ਧੋਖਾਧੜੀਆਂ ਵੀ ਸਾਹਮਣੇ ਆਈਆਂ ਨੇ ਰਿਪੋਰਟਾਂ ਦੇ ਮੁਤਾਬਕ, ਜਿਸ ਤੋਂ ਬਾਅਦ ਦੇ ਵਿੱਚ ਦੋ ਵਿਅਕਤੀ ਭਾਰਤੀ ਮੂਲ ਦੇ ਨੇ ਜਿਨ੍ਹਾਂ ਨੂੰ ਡਿਟੇਨ ਕੀਤਾ ਗਿਆ ਹੈ, ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਹਾਲਾਂਕਿ ਅਸੀਂ ਉਹਨਾਂ ਦੇ ਨਾਮ ਜਨਤਕ ਨਹੀਂ ਕਰਾਂਗੇ, ਨਸ਼ਰ ਨਹੀਂ ਕਰਾਂਗੇ, ਪਰ ਦੋ ਭਾਰਤੀ ਮੂਲ ਦੇ ਵਿਅਕਤੀ ਨੇ ਤੇ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਹੁਣ ਕਾਰਵਾਈ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਦੀ ਉਮਰ ਕਾਫੀ ਹੈ ਤੇ ਇੱਕ ਦੀ ਉਹਦੇ ਤੋਂ ਅੱਧੀ ਹੈ, ਯਾਨੀ ਕਿ ਇੱਕ ਆਪਣਾ 70 ਸਾਲ ਦੇ ਨੇੜੇ ਹੈ ਤੇ ਇੱਕ ਵਿਅਕਤੀ ਹੈ ਜਿਹੜਾ ਉਹ 37 38 ਸਾਲ ਦਾ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਦੇ ਉੱਤੇ ਹੁਣ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਇਹ ਕਹਿੰਦੇ ਜੀ ਦੱਖਣੀ ਏਸ਼ੀਆ ਤੋਂ ਆਉਣ ਵਾਲੇ ਨੌਜਵਾਨਾਂ ਨੂੰ, ਜਿਹੜੇ ਫਰੈਸ਼ਰਸ ਹੁੰਦੇ ਸੀਗੇ, ਉਹਨਾਂ ਨੂੰ ਇਹ ਟਰੱਕਿੰਗ ਦੀ ਸਿਖਲਾਈ ਦੇਣ ਦੀ ਗੱਲ ਕਰਦੇ ਸੀਗੇ ਤੇ ਇਹ ਘਟੀਆ ਤਰੀਕੇ ਦੀ ਸਿਖਲਾਈ ਮੰਨੀ ਜਾਂਦੀ ਸੀਗੀ, ਕਿਉਂਕਿ ਇਹ ਜਿਹੜੀ ਫੀਸ ਲੈਂਦੇ ਸੀਗੇ ਉਹ ਸਿਖਲਾਈ ਲਈ $4000 ਤੋਂ ਲੈ ਕੇ $5000 ਤੱਕ ਜਿਹੜੀ ਉਹਨਾਂ ਤੋਂ ਫੀਸ ਲਈ ਜਾਂਦੀ ਸੀ, ਜਦਕਿ ਜਿਹੜੇ ਪ੍ਰਵਾਨਿਤ ਸਕੂਲ ਨੇ, ਮਾਨਤਾ ਪ੍ਰਾਪਤ ਨੇ, ਉਹਨਾਂ ਦੀ ਫੀਸ ਨਾਲੋਂ ਇਹ ਕਾਫੀ ਘੱਟ ਹੁੰਦੀ ਸੀ। ਲੋਕਾਂ ਨੂੰ ਵੀ ਲੱਗਦਾ ਸੀਗਾ ਕਿ ਆਪਾਂ ਇੱਥੇ ਆ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਡਰਾਈਵਿੰਗ ਵਾਲਾ ਲਾਇਸੈਂਸ ਵਗੈਰਾ ਹਾਸਲ ਕਰ ਲਈਏ ਤਾਂ ਅੱਗੇ ਡਰਾਈਵਿੰਗ ਵਾਲਾ ਜਿਹੜਾ ਕਿੱਤਾ ਹੈ ਉਹ ਸੰਭਾਲ ਲਾਂਗੇ ਤੇ ਆਪਣਾ ਕੰਮਕਾਜ ਸ਼ੁਰੂ ਹੋ ਜਾਏਗਾ ਵਿਦੇਸ਼ ਦੇ ਵਿੱਚ। ਤਾਂ ਹੁਣ ਇਹਨਾਂ ਨੇ ਕਿਹਾ ਹੈ ਕਿ ਇਹ ਜਿਹੜਾ ਮਾਪਦੰਡਾਂ ਦੇ ਉੱਤੇ ਖਰਾ ਨਹੀਂ ਉਤਰਿਆ ਇਹਨਾਂ ਦਾ ਸਕੂਲ ਤੇ ਲੰਮੇ ਸਮੇਂ ਤੋਂ ਇਹ ਸਕੂਲ ਚੱਲ ਰਿਹਾ ਸੀਗਾ ਤੇ ਹੁਣ ਇਹਦੇ ਉੱਤੇ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਅੰਟਾਰੀਓ ਦੇ ਵਿੱਚ ਟਰੱਕ ਡਰਾਈਵਿੰਗ ਦੇ ਨਾਲ ਸੰਬੰਧਿਤ ਤੇ ਸਿਖਲਾਈ ਦਿੱਤੀ ਜਾਂਦੀ ਸੀ, ਪਰ ਇਹ ਮਾਪਦੰਡਾਂ ਦੇ ਉੱਤੇ ਖਰੀ ਨਹੀਂ ਉਤਰੀ ਤੇ ਕਾਰਨ ਇਹ ਸੀਗਾ, ਕਹਿੰਦੇ ਇਸ ਸਿਖਲਾਈ ਸੈਂਟਰ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਵੀ ਤਰਜੀਹ ਦਿੱਤੀ ਜਾਂਦੀ ਸੀ। ਹਾਲਾਂਕਿ ਹੁਣ ਪਿੱਛੇ ਜੇ ਜਿਹੜਾ ਰੌਲਾ ਪੈ ਕੇ ਹਟਿਆ ਜਾਂ ਕਹਿ ਲਈਏ ਕਿ ਮੁੱਦਾ ਭਖ ਕੇ ਹਟਿਆ, ਜਿਹਦੇ ਵਿੱਚ ਇਹ ਸੀਗਾ ਕਿ ਡਰਾਈਵਰ ਜਿਹੜੇ ਨੇ ਉਹ ਅੰਗਰੇਜ਼ੀ ਸਮਝਣ ਦੇ ਵਿੱਚ ਸਮਰੱਥ ਨਹੀਂ ਸੀਗੇ, ਸਾਈਨ ਬੋਰਡ ਨਹੀਂ ਪੜ੍ਹ ਸਕਦੇ ਸੀ, ਇਸ ਕਰਕੇ ਹਾਦਸੇ ਵਾਪਰੇ ਨੇ। ਇੱਕ ਇਫੈਕਟ ਆਉਣਾ ਹਾਦਸਿਆਂ ਦਾ। ਤੇ ਇਸ ਤੋਂ ਬਾਅਦ ਦੇ ਵਿੱਚ ਅਮਰੀਕਾ ਦੇ ਵਿੱਚ ਅੰਗਰੇਜ਼ੀ ਨੂੰ ਲਾਜ਼ਮੀ ਕੀਤਾ ਗਿਆ ਹੈ। ਟਰੱਕ ਡਰਾਈਵਰਾਂ ਦੇ ਜਾਂ ਵਾਹਨ ਚਾਲਕਾਂ ਦੇ ਟੈਸਟ ਲਏ ਜਾ ਰਹੇ ਨੇ, ਮੌਕੇ ਦੇ ਉੱਤੇ ਵੀ ਉਹਨਾਂ ਦੇ ਜਿਹੜੇ ਲਾਇਸੈਂਸ ਨੇ ਉਹ ਰੱਦ ਕੀਤੇ ਜਾ ਰਹੇ ਨੇ, ਕੈਂਸਲ ਕੀਤੇ ਜਾ ਰਹੇ ਨੇ ਜਾਂ ਸਸਪੈਂਡ ਕੀਤੇ ਜਾ ਰਹੇ ਨੇ, ਤਾਂ ਉਹਨਾਂ ਤੇ ਕਾਰਵਾਈਆਂ ਹੋ ਰਹੀਆਂ ਨੇ। ਪਰ ਜਿਹੜੇ ਇਹ ਦੋ ਵਿਅਕਤੀ ਸੀਗੇ ਭਾਰਤੀ ਮੂਲ ਦੇ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਤਰੀਕੇ ਦੇ ਨਾਲ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਤਾਂ ਉਹ ਇਸੇ ਤਰ੍ਹਾਂ ਹੀ ਸਿਖਲਾਈ ਦਿੰਦੇ ਸੀਗੇ। ਲਾਇਸੈਂਸ ਵਗੈਰਾ ਜਿਹੜੇ ਸੀਗੇ ਉਹ ਕਿਸ ਤਰ੍ਹਾਂ ਇਸ਼ੂ ਕਰਵਾਉਂਦੇ ਸੀ ਉਹ ਜਾਂਚ ਦਾ ਵਿਸ਼ਾ ਹੈ। ਪਰ ਇਹਦੇ ਵਿੱਚ ਕਹਿੰਦੇ ਪੰਜਾਬੀ ਸੀਗੀ ਤਾਂ ਉਹਦੇ ਤੋਂ ਸੰਤੁਸ਼ਟ ਹੁੰਦੇ ਸੀ ਵਿਦਿਆਰਥੀ ਵੀ ਭਾਈ ਠੀਕ ਹੈ, ਸਾਨੂੰ ਪੰਜਾਬੀ ਦੇ ਵਿੱਚ ਸਾਰੀਆਂ ਹਦਾਇਤਾਂ ਮਿਲ ਰਹੀਆਂ ਨੇ। ਪਰ ਨਿਯਮ ਇਹ ਵੀ ਸੀ ਕਿ ਕੁਝ ਘੰਟੇ ਜਿਹੜੇ ਹਦਾਇਤਾਂ ਦੇ ਹੁੰਦੇ ਨੇ ਉਹ ਵੀ ਪੂਰੇ ਨਹੀਂ ਕੀਤੇ ਜਾਂਦੇ ਸੀ, ਤਾਂ ਉਹਦੇ ਨਾਲ ਵੀ ਜਿਹੜੇ ਸਵਾਲ ਖੜੇ ਹੋ ਗਏ ਨੇ। ਤੇ ਸਭ ਤੋਂ ਵੱਡਾ ਇਹ ਹੈ ਕਿ ਵਿਦੇਸ਼ ਦੇ ਵਿੱਚ ਪਹਿਲਾਂ ਵੀ ਹਾਦਸੇ ਵਾਪਰਦੇ ਨੇ, ਪਰ ਜਦੋਂ ਇਹ ਪੰਜਾਬੀ ਨੌਜਵਾਨ ਚਰਚਾ 'ਚ ਆਏ ਨੇ ਦੋ, ਉਦੋਂ ਬਾਅਦ ਵਿੱਚ ਇਹਤਿਆਤ ਵਰਤੀ ਜਾ ਰਹੀ ਹੈ। ਤਾਂ ਇਸ ਕਰਕੇ ਇਹ ਜਿਹੜਾ ਅੰਟਾਰੀਓ ਦੇ ਵਿੱਚ ਫੜੇ ਗਏ ਨੇ ਦੋ ਜਣੇ, ਇਹਨਾਂ ਤੋਂ ਕਾਫੀ ਹੁਣ ਪੁੱਛਗਿੱਛ ਵਗੈਰਾ ਕੀਤੀ ਜਾ ਰਹੀ ਹੈ। ਇਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ, ਪਰ ਸੜਕ ਸੁਰੱਖਿਆ ਨੂੰ ਲੈ ਕੇ ਇਹ ਕਦਮ ਆ ਜਿਹੜਾ ਕੈਨੇਡਾ ਦੇ ਵਿੱਚ ਚੁੱਕਿਆ ਗਿਆ। ਤਾਂ ਕੁੱਲ ਮਿਲਾ ਕੇ ਇਹਨਾਂ ਦਾ ਜਿਹੜਾ ਪਿਛੋਕੜ ਹੈ, ਉਹਨਾਂ ਦੇ ਵਿੱਚੋਂ ਕੁਝ ਕਹਿੰਦੇ ਜੀ ਇਹ 2002 ਦੇ ਵਿੱਚ ਇਹਨਾਂ ਚੋਂ ਇੱਕ ਵਿਅਕਤੀ ਆਇਆ ਸੀਗਾ ਤੇ ਕੈਨੇਡੀਅਨ ਨਾਗਰਿਕ ਹੈ ਇਸ ਵੇਲੇ। ਤਾਂ ਕੁੱਲ ਮਿਲਾ ਕੇ ਹੁਣ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਨੇ ਕਿ ਸਿਖਲਾਈ ਦੇ ਜਿਹੜੇ ਇੰਸਟ੍ਰਕਟਰ ਸੀਗੇ ਉਹ ਵੀ ਕਹਿੰਦੇ ਯੋਗਤਾ ਪ੍ਰਾਪਤ ਨਹੀਂ ਸੀਗੇ, ਕਿਉਂਕਿ ਯੋਗਤਾ ਪ੍ਰਾਪਤ ਜਿਹੜੇ ਹੁੰਦੇ ਨੇ ਹੁਨਰ ਸਿਖਾਉਣ ਵਾਲੇ, ਉਹਨਾਂ ਨੂੰ ਘੱਟੋ ਘੱਟ ਹਦਾਇਤਾਂ ਦੇ ਕਈ ਘੰਟੇ ਦੇਣੇ ਪੈਂਦੇ ਨੇ। ਇਸ ਤੋਂ ਇਲਾਵਾ ਸਬੂਤਾਂ ਤੋਂ ਬਿਨਾਂ, ਡਰਾਈਵਿੰਗ ਰੋਡ ਟੈਸਟ ਤੋਂ ਬਿਨਾਂ ਕੋਈ ਵੀ ਮਾਪਦੰਡ ਤੈਅ ਨਹੀਂ ਕੀਤਾ ਜਾ ਸਕਦਾ। ਪਰ ਕਹਿੰਦੇ ਉੱਥੇ ਅਜਿਹਾ ਹੋ ਰਿਹਾ ਸੀਗਾ, ਇੱਕ ਤਾਂ ਨੌਜਵਾਨ ਗੁੰਮਰਾਹ ਹੋ ਰਹੇ ਸੀ, ਦੂਜਾ ਉਹਨਾਂ ਦਾ ਪੈਸਾ ਖਰਾਬ ਹੋ ਰਿਹਾ ਸੀਗਾ, ਤੇ ਤੀਜਾ ਹੁਣ ਜਿਵੇਂ ਕਾਰਵਾਈਆਂ ਹੋਈਆਂ ਨੇ ਤਾਂ ਜਿਨ੍ਹਾਂ ਜਿਨ੍ਹਾਂ ਨੇ ਇਸ ਇੰਸਟੀਚਿਊਟ ਤੋਂ ਟ੍ਰੇਨਿੰਗ ਲਈ ਹੋਵੇਗੀ ਉਹਨਾਂ ਦੇ ਉੱਤੇ ਇਹ ਜਿਹੜੀ ਆ ਕਾਰਵਾਈ ਹੋਣੀ ਵੀ ਲਾਜ਼ਮੀ ਹੈ, ਕਿਉਂਕਿ ਉਹਨਾਂ ਦਾ ਲਾਇਸੈਂਸ ਵਗੈਰਾ ਜਾਂ ਜਿਹੜਾ ਉਹਨਾਂ ਦਾ ਸਕਿੱਲ ਆ ਉਹਨੂੰ ਮਾਨਤਾ ਨਹੀਂ ਮਿਲੇਗੀ ਕੈਨੇਡਾ ਦੇ ਵਿੱਚ। ਸੋ ਸਾਡੀ ਅਪੀਲ ਇਹੀ ਹੁੰਦੀ ਹੈ ਕਿ ਤੁਸੀਂ ਕਦੇ ਵੀ ਕੋਈ ਵੀ ਵਿਦੇਸ਼ ਜਾਣ ਦੀ ਫਾਈਲ ਲਾਉਣੀ ਆ ਤਾਂ ਕਿਸੇ ਸੰਬੰਧਿਤ ਜਾਣ ਪਹਿਚਾਣ ਵਾਲੇ ਤੋਂ ਜਾਂ ਜਿਹੜਾ ਤੁਹਾਡਾ ਭਰੋਸੇਯੋਗ ਹੋਵੇ ਉਹਦੇ ਤੋਂ ਹੀ ਫਾਈਲ ਵਗੈਰਾ ਲਵਾਇਆ ਕਰੋ, ਤੇ ਜੇ ਵਿਦੇਸ਼ ਜਾ ਕੇ ਕੋਈ ਕੰਮਕਾਜ ਸਿੱਖਣਾ ਤਾਂ ਉਹ ਵੀ ਪੂਰੀ ਤਸੱਲੀ ਤੋਂ ਬਾਅਦ, ਜਾਂਚ ਪੜਤਾਲ ਤੋਂ ਬਾਅਦ ਹੀ ਕੰਮਕਾਜ ਜਾਂ ਕੋਈ ਵੀ ਤੁਸੀਂ ਸਕੂਲ ਜੁਆਇਨ ਕਰਨਾ ਤਾਂ ਕਰਿਆ ਕਰੋ, ਨਹੀਂ ਤਾਂ ਫਿਰ ਲੈਣੇ ਦੇ ਦੇਣੇ ਪੈ ਜਾਂਦੇ ਨੇ, ਜਿਸ ਤਰ੍ਹਾਂ ਦੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਪਡੇਟਸ ਆਉਣਗੇ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।